ਕੈਸ਼ ਲਗਭਗ ਚਾਲੀ ਚਾਲੀ ਲੱਖ ਪੱਚੀ ਹਜ਼ਾਰ ਅੱਠ ਸੌ ਪੰਜਾਹ ਰੁਪਏ ਜਿਹੜੇ ਕਿ ਪਾਏ ਗਏ। ਬਾਜ਼ਾਰ ਵਿੱਚ ਰਸ਼ ਜ਼ਿਆਦਾ ਹੋਣ ਕਰਕੇ ਤੇ ਉਹ ਭੱਜਣ 'ਚ ਕਾਮਯਾਬ ਹੋ ਗਏ। ਇਹ ਤਿੰਨ ਵਿਅਕਤੀ ਸਨ ਤੇ ਬਾਕੀ ਅਸੀਂ ਇਨਕਮ ਟੈਕਸ ਜਿਹੜੀ ਅਫਸਰ ਹੈ ਆਪਣੇ ਸਾਡੇ, ਉਹਨਾਂ ਨੂੰ ਅਸੀਂ ਇਨਫੋਰਮ ਕਰ ਦਿੱਤਾ ਹੈ ਟੀਮ ਨੂੰ।
ਸਰ, ਅੱਜ ਦੀ ਜੋ ਪ੍ਰੈਸ ਕਾਨਫਰੰਸ ਹੈ, ਕਿਸ ਸੰਬੰਧ ਵਿੱਚ ਸੱਦੀ ਗਈ ਹੈ ਜੀ?
ਇੱਦਾਂ ਵੀ ਆਪਣੇ ਮਾਨਯੋਗ ਡੀ ਜੀ ਪੀ ਸਾਹਿਬ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ, ਜਿਹੜਾ ਕਿ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਆ, ਉਹਦੇ ਰਿਗਾਰਡਿੰਗ ਅਸੀਂ ਨਾਕਾਬੰਦੀ ਕੱਲ੍ਹ ਕੀਤੀ ਹੋਈ ਸੀ ਆਪਣੇ ਕਚਹਿਰੀਆਂ ਚੌਂਕ, ਜਿਸ ਦੇ ਵਿੱਚ ਏ ਐਸ I Kumar Singh ਅਤੇ ਸਮੁੱਚੀ ਟੀਮ ਨੇ ਜਿਹੜਾ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀਗੇ ਅਤੇ ਨਾਲ ਐਸ ਐਚ ਓ ਸਿਟੀ ਦੀ ਟੀਮ ਸੀ। ਅਤੇ ਉਸ ਦੌਰਾਨ ਸਾਨੂੰ ਇੱਕ ਗੱਡੀਆਂ ਦੀ ਜਿਹੜੀ ਚੈਕਿੰਗ ਆ, ਉਹਦੇ ਵਿੱਚ ਡਿੱਗੀ ਵਿੱਚ ਜਾਂ ਕੋਈ ਸ਼ੱਕੀ ਸਮਾਨ ਲੱਗਦਾ ਜਾਂ ਕੋਈ ਹੋਰ ਵਹੀਕਲ ਹੈਗੇ ਆ, ਟੂ ਵੀਲਰ ਹੈਗੇ ਜਿਨ੍ਹਾਂ ਦੇ ਵਿਦਆਊਟ ਨੰਬਰ ਆ, ਟ੍ਰਿਪਲ ਰਾਈਡਿੰਗ ਆ, ਇੱਦਾਂ ਦਾ ਕੋਈ ਅਫੈਂਸ ਹੈਗੇ, ਉਹਦੇ ਰਿਗਾਰਡਿੰਗ ਅਸੀਂ ਚੈਕਿੰਗ ਕਰਦੇ ਸੀ। ਅਤੇ ਕੱਲ੍ਹ ਵਕਤ ਸ਼ਾਮੀ ਚਾਰ ਕੁ ਵਜੇ ਸਾਨੂੰ ਇੱਕ ਜਿਹੜੀ ਗੱਡੀ ਜਿਹੜੀ ਮਿਲੀ ਵਰਨਾ ਕਾਰ, ਜਿਹਦਾ ਨੰਬਰ ਸੀਗਾ ਆਪਣੇ P V zero
E zero six
P V zero six
A B zero zero ਇਕਿਆਸੀ।
P V zero six A B zero zero ਇਕਿਆਸੀ। ਅਤੇ ਉਹਦੇ ਵਿੱਚ ਜਿਹੜੇ ਕਿ ਅਸੀਂ ਗੱਡੀ ਰੋਕੀ, ਗੱਡੀ ਦੇ ਵਿੱਚ ਜਿਹੜਾ ਕਿ ਉਹਨਾਂ ਨੇ ਗੱਡੀ ਭਜਾ ਲਈ ਅਤੇ ਗੱਡੀ ਭਜਾਉਣ ਤੋਂ ਬਾਅਦ ਸਾਡੇ ਟੀਮ ਨੇ ਜਿਹੜਾ ਕਿ ਪਿੱਛਾ ਕੀਤਾ ਅਤੇ ਉਹ ਬਾਜ਼ਾਰ ਵਿੱਚ ਰਸ਼ ਜ਼ਿਆਦਾ ਹੋਣ ਕਰਕੇ ਅਤੇ ਉਹ ਭੱਜਣ 'ਚ ਕਾਮਯਾਬ ਹੋ ਗਏ ਅਤੇ ਅਸੀਂ ਕਾਫੀ ਕੋਸ਼ਿਸ਼ ਕੀਤੀ, ਪਰ ਬਾਜ਼ਾਰ 'ਚ ਰਸ਼ ਹੋਣ ਕਰਕੇ ਉਹ ਅੱਗੇ ਪਿੱਛੇ ਹੋ ਗਏ। ਅਤੇ ਜਦੋਂ ਅਸੀਂ ਮਾਨਯੋਗ ਸੀਨੀਅਰ ਅਫਸਰਾਂ ਨੂੰ ਇਹਦੇ ਬਾਰੇ ਦੱਸਿਆ ਗਿਆ ਅਤੇ ਜੋ ਇਹਦੀ ਗੱਡੀ ਦੀ ਤਲਾਸ਼ੀ ਲਈ ਗਈ ਅਤੇ ਗੱਡੀ ਵਿੱਚ ਜਿਹੜਾ ਕਿ ਕੈਸ਼ ਲਗਭਗ ਚਾਲੀ ਚਾਲੀ ਲੱਖ ਪੱਚੀ ਹਜ਼ਾਰ ਅੱਠ ਸੌ ਪੰਜਾਹ ਰੁਪਏ ਜਿਹੜੇ ਕਿ ਪਾਏ ਗਏ। ਔਰ ਜਿਹੜੀ ਇਹ ਗੱਡੀ ਅਸੀਂ ਇੱਕ ਸੌ ਦੋ ਸੀ ਆਰ ਪੀ ਸੀ ਤਹਿਤ ਜਿਹੜੀ ਗੱਡੀ ਥਾਣਾ ਵਿੱਚ ਬੰਦ ਕੀਤੀ ਗਈ ਆ। ਅਤੇ ਬਾਕੀ ਜਿਹੜੇ ਇਹਦੇ ਗੱਡੀ ਦੇ ਵਿੱਚ ਜਿਹੜਾ ਗੱਡੀ ਦੇ ਵਿੱਚ ਜਿਹੜੇ ਮਾਲਕ ਆ, ਉਹਦਾ ਜਤਿਸ਼ ਗਰੋਵਰ ਪੁੱਤਰ ਰਮੇਸ਼ ਕੁਮਾਰ ਗਰੋਵਰ, ਵਾਸੀ ਮੁਹੱਲਾ ਬੁੱਧਵਾਸ, ਅਤੇ ਦੂਸਰਾ ਲੜਕਾ ਹੈਗਾ ਆਪਣੇ ਜਗੇਸ਼ ਕੁਮਾਰ ਪੁੱਤਰ ਰਾਮ ਕੁਮਾਰ, ਇਹ ਵਾਸੀ ਅੱਠ ਨੰਬਰ ਵਾਰਡ ਰਾਮਦਾਸ ਨਗਰ ਫਿਰੋਜ਼ਪੁਰ ਦੇ ਹੈਗੇ ਆ, ਅਤੇ ਇੱਕ ਰੋਹਿਤ ਸਨੀ ਪੁੱਤਰ ਰਮਨ ਸੇਠੀ ਵਾਸੀ ਫਿਰੋਜ਼ਪੁਰ ਹੈ। ਅਤੇ ਇਹ ਇਹਨਾਂ ਦਾ ਗੱਡੀ ਦੇ ਜਿਹੜੇ ਅਸੀਂ ਵਾਹਨ ਐਕਟ 'ਤੇ ਪਾ ਕੇ ਗੱਡੀ ਦੇ ਜਿਹੜਾ ਐਡਰੈਸ ਵਗੈਰਾ ਆਇਆ ਇਹਨਾਂ ਦਾ ਆਇਆ, ਇਹ ਤਿੰਨ ਵਿਅਕਤੀ ਸਨ। ਅਤੇ ਬਾਕੀ ਅਸੀਂ ਇਨਕਮ ਟੈਕਸ ਜਿਹੜੀ ਅਫਸਰ ਹੈ ਆਪਣੇ ਸਾਡੇ, ਉਹਨਾਂ ਨੂੰ ਅਸੀਂ ਇਨਫੋਰਮ ਕਰ ਦਿੱਤਾ ਹੈ ਟੀਮ ਨੂੰ, ਅਤੇ ਉਹ ਆਉਣਗੇ, ਬਾਕੀ ਉਹ ਅਗਲੀ ਜਿਹੜਾ ਕਿ ਕਾਰਵਾਈ ਉਹ ਕਰਨਗੇ।
ਕਿੱਧਰੋਂ ਆ ਰਹੇ ਸੀ ਜੀ ਇਹ?
ਇਹ ਆਪਣੇ ਇੱਧਰੋਂ ਮੋਗਾ ਸਾਈਡ ਤੋਂ ਆ ਰਹੇ ਸੀ।
ਇਹ ਗੱਡੀ 'ਚ ਤਿੰਨ ਜਣੇ ਸਵਾਰ ਸੀਗੇ ਜੀ?
ਤੇ ਚੌਂਕ
ਹਾਂਜੀ, ਤਿੰਨ ਤਿੰਨ ਜਣੇ ਸਵਾਰ ਸੀ।
ਤਿੰਨ ਜਣੇ ਸਵਾਰ ਸੀਗੇ?
ਹਾਂਜੀ।
ਅੱਛਾ, ਇਹ ਫੜੇ ਕਿੰਨੇ ਗਏ ਜੀ ਤੇ ਕਿੰਨੇ ਭੱਜ ਗਏ?
ਇਹਦੇ ਵਿੱਚ ਇੱਦਾਂ ਸੀ, ਜਦੋਂ ਗੱਡੀ ਅਸੀਂ ਰੁਕਣ ਦਾ ਇਸ਼ਾਰਾ ਕੀਤਾ ਇਹਨਾਂ ਨੇ ਟੀਮ ਨੇ, ਅਤੇ ਉਹ ਗੱਡੀ ਭਜਾ ਕੇ ਲੈ ਗਿਆ। ਮਗਰ ਜਦੋਂ ਸਾਡੀ ਟੀਮ ਗਈ ਅਤੇ ਜਦੋਂ ਇਹਨਾਂ ਨੇ ਆਪਣੀ ਗੱਡੀ ਕੱਢੀ ਅਤੇ ਉਹਦੇ ਵਿੱਚ ਥੋੜ੍ਹਾ ਟਾਈਮ ਪੈ ਗਿਆ, ਅਤੇ ਉਹ ਗੱਡੀ ਅੱਗੇ ਸਿੱਧਵਾਂ ਬੇਟ ਵੱਲ ਨੂੰ ਲਿਜਾ ਕੇ ਗੱਡੀ ਉਹਨਾਂ ਰੋਡ 'ਤੇ ਲਾ ਕੇ ਅਤੇ ਭੱਜਣ 'ਚ ਕਾਮਯਾਬ ਹੋ ਗੱਡੀ ਛੱਡ ਕੇ
ਗੱਡੀ ਛੱਡ ਕੇ ਭੱਜ ਗਏ।
ਗੱਡੀ ਛੱਡ ਗਏ।
ਭੱਜ ਗਿਆ। ਹਾਂਜੀ।
ਕੋਈ ਪਤਾ ਲੱਗਿਆ ਜੀ ਉਹਨਾਂ ਦਾ ਕੋਈ ਵੀ ਕਿੱਥੋਂ ਪੈਸਾ ਆਇਆ ਸੀ ਜਾਂ ਕੋਈ ਉਹਦੇ ਬਾਰੇ ਹੋਈ ਜਾਣਕਾਰੀ?
ਇਹਦੇ ਬਾਰੇ ਉਹਨਾਂ ਨਾਲ ਜਿੱਦਾਂ ਮੰਨ ਲਓ ਟਾਈ ਅਪ ਅਸੀਂ ਕਰ ਰਹੇ ਹਾਂ, ਅਤੇ ਉਹ ਆਪਣਾ ਜੋ ਵੀ ਬੈਂਕ ਦੇ ਡਾਕੂਮੈਂਟਸ ਵਗੈਰਾ ਦੇਣਗੇ, ਉਹ ਇਨਕਮ ਟੈਕਸ ਦਫ਼ਤਰ ਵਾਲਿਆਂ ਨੂੰ ਮੁਹੱਈਆ ਕਰਾ ਦੇਣਗੇ। ਅਗਰ ਉਹਨਾਂ ਦੇ ਇਹ ਪੈਸੇ ਜਿਹੜੇ ਬਿਲਕੁਲ ਸਹੀ ਆ ਅਤੇ ਉਹਨਾਂ ਦਾ ਪ੍ਰੂਫ ਹੈਗਾ, ਅਤੇ ਉਹ ਪੈਸੇ ਇਨਕਮ ਟੈਕਸ ਜੋ ਐਜ਼ ਐਜ਼ ਪਰ ਲਾਅ ਆ ਅਤੇ ਉਹ ਰਿਲੀਜ਼ ਕਰ ਦੇਣਗੇ।
ਭੱਜਣ ਦਾ ਕਾਰਨ ਪਤਾ ਲੱਗਿਆ ਜੀ, ਭੱਜੇ ਕਿਉਂ ਜੀ?
ਭੱਜਣ ਦਾ ਕਾਰਨ ਅਸੀਂ ਪਤਾ ਕਰਾਂਗੇ, ਇਨਵੈਸਟੀਗੇਸ਼ਨ ਕਰਾਂਗੇ ਜੀ ਵੀ ਭੱਜਣ ਦਾ ਕਾਰਨ ਕੀ ਆ। ਉਹ ਅਸੀਂ ਉਹਨਾਂ ਨੂੰ ਰੇਡ ਵਗੈਰਾ ਕਰਾਂਗੇ, ਬੁਲਾਵਾਂਗੇ ਉਹਨਾਂ ਨੂੰ, ਕਾਲ ਕਰਾਂਗੇ।
ਉਹ ਕੀ ਕੀ ਕਰਨ ਲੈ ਕੇ ਜਾ ਰਹੇ ਸੀ ਪੈਸਾ ਜੀ? ਉਹ ਜੋ ਫੜਿਆ ਗਿਆ ਦੋਸ਼ੀ, ਉਹਨੂੰ ਉਹ ਕੀ ਪੁੱਛਤਾਛ ਕੀ ਪਤਾ ਲੱਗਿਆ ਜੀ?
ਨਹੀਂ, ਹਜੇ ਦੋਸ਼ੀ ਆਪਣਾ ਆਏ ਸਾਹਮਣੇ ਨਹੀਂ ਆਏ ਨਾ, ਜਦੋਂ ਸਾਹਮਣੇ ਆਉਣਗੇ ਆਪਾਂ ਉਹਨਾਂ ਨੂੰ ਪੁੱਛਗਿੱਛ ਕਰਾਂਗੇ।
ਜੀ।
ਹਾਂਜੀ, ਹਲੇ ਤਾਂ ਦੋ ਭੱਜੇ ਹੋਏ ਨਾ।
ਅੱਛਾ, ਸਾਰੇ ਭੱਜ ਗਏ ਤਿੰਨੇ ਹੀ?
ਹਾਂਜੀ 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 ਉੱਥੋਂ ਮੌਕੇ ਤੋਂ ਫਰਾਰ ਹੋ ਗਏ ਸੀਗੇ।
ਠੀਕ ਹੈ ਜੀ।
ਜਦੋਂ ਸਾਹਮਣੇ ਆਉਣਗੇ, ਫਰਦਰ ਇਨਵੈਸਟੀਗੇਸ਼ਨ ਅਸੀਂ ਕਰਾਂਗੇ, ਜੋ ਪੁਲਿਸ ਦੀ ਕਾਰਵਾਈ ਬਣਦੀ ਕਾਰਵਾਈ ਉਹ ਵੀ ਕਰਾਂਗੇ ਜੀ।
ਠੀਕ ਹੈ ਜੀ।
ਇਹ ਫੜੀ ਹੋਈ ਰਕਮ ਜਮ੍ਹਾਂ ਕਰਾ ਦਿੱਤੀ ਗਈ ਹੈ ਜੀ?
ਇਹ ਹਾਂਜੀ, ਅਸੀਂ ਆਪਣੇ ਮਾਲਖਾਨੇ ਵਿੱਚ ਇਹ ਜਿਹੜਾ ਥਾਣਾ ਸਿਟੀ ਜਗਰਾਉਂ ਦੇ ਵਿੱਚ ਇਹ ਜਮ੍ਹਾਂ ਕਰਾਂਗੇ।
ਧੰਨਵਾਦ।
ਇੱਕ ਜਿਹੜੀ ਉਹ ਵਿੱਚੋਂ ਨਾ ਥੋੜ੍ਹੀ ਬ੍ਰੇਕ ਹੈ ਉਹ।